ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਦੋਂ ਸ਼ਹੀਦ ਸਿੰਘਾਂ ਦੇ ਅੱਗੇ ਇੱਕ ਸਿੱਖ ਨੇ ਅਰਦਾਸ ਕੀਤੀ ਕਿ ਬਾਬਾ ਜੀ ਮੈਨੂੰ ਦਰਸ਼ਨ ਦਿਓ, ਤੇ ਬਾਬਾ ਜੀ ਨੇ ਉਹਨੂੰ ਕਿਵੇਂ ਦਰਸ਼ਨ ਦਿੱਤੇ। ਮਹਾਨ ਸ਼ਹੀਦ ਹੋਏ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦੋ ਲਾਲ, ਜਿਨ੍ਹਾਂ ਦੋਨਾਂ ਸਿੰਘਾਂ ਦੇ ਸੀਸ ਲੱਥੇ ਸਨ। ਸਾਧ ਸੰਗਤ ਜੀ, ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਮਹਾਨਤਾ ਨੂੰ ਉੱਚਿਆਂ ਰੱਖਣ ਵਾਸਤੇ ਸ਼ਹੀਦੀ ਦਿੱਤੀ ਸੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਤੇ ਧੰਨ ਧੰਨ ਬਾਬਾ ਨੋਧ ਸਿੰਘ ਜੀ ਨੇ। ਇਹਨਾਂ ਨੂੰ ਜਿਹੜਾ ਵੀ ਝੁੱਕ ਕੇ ਨਮਸਕਾਰ ਕਰਦਾ ਹੈ, ਉਹਨਾਂ ਉੱਤੇ ਇਹਨਾਂ ਦੀ ਕਿਰਪਾ ਹੋ ਜਾਂਦੀ ਹੈ। ਖਾਲਸਾ ਜੀ, ਜਿਹੜੇ ਵੀ ਇਹਨਾਂ ਦੇ ਦਰ ਤੇ ਜਾ ਕੇ ਸੇਵਾ ਕਰਦੇ ਨੇ, ਉਹਨਾਂ ਤੇ ਇਹਨਾਂ ਦੀ ਕਿਰਪਾ ਹੁੰਦੀ ਹੈ ਅਤੇ ਉਹਨਾਂ ਦੇ ਘਰ ਵਿੱਚ ਬਰਕਤਾਂ ਆ ਜਾਂਦੀਆਂ ਨੇ, ਦੇ ਵਿੱਚ ਨਾਮ ਕਮਾਈ ਦੀ ਇੱਛਾ ਬਣ ਜਾਂਦੀ ਹੈ ਜੀ, ਸੇਵਾ ਕਰਨ ਦੀ ਇੱਛਾ ਬਣਦੀ ਹੈ ਤੇ ਸੁੱਖ ਮਹਾਰਾਜ ਜੀ ਉਹਨਾਂ ਨੂੰ ਆਪ ਹੀ ਵਰਤਾ ਦਿੰਦੇ ਨੇ। ਜਿਹੜਾ ਕੋਈ ਵੀ ਜਾ ਕੇ ਇਹਨਾਂ ਦੇ ਸਥਾਨ ਤੇ ਨਮਨ ਕਰਦਾ ਹੈ ਜਾਂ ਨਮਸਕਾਰ ਕਰਦਾ ਹੈ, ਉਹਨਾਂ ਤੇ ਬਾਬਾ ਦੀਪ ਸਿੰਘ ਜੀ ਆਪ ਹੀ ਕਿਰਪਾ ਕਰ ਦਿੰਦੇ ਨੇ। ਸੋ ਇੱਕ ਗੁਰਸਿੱਖ ਪਿਆਰੇ ਸੀ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਸੇਵਾ ਕਰਦੇ ਸੀ। ਉਹਨਾਂ ਨੇ ਸਾਨੂੰ ਇੱਕ ਆਪਣੀ ਹੱਡਬੀਤੀ ਸੁਣਾਈ। ਉਹ ਦੱਸਦੇ ਨੇ ਕਿ ਉਹ ਪਹਿਲਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾਂਦੇ ਸੀ, ਫਿਰ ਬਾਬਾ ਨੋਧ ਸਿੰਘ ਜੀ ਦੇ ਸਥਾਨ ਤੇ ਜਾ ਕੇ ਸੇਵਾ ਕਰਦੇ ਸੀ। ਪਹਿਲਾਂ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣਾ, ਫਿਰ ਬਾਬਾ ਨੋਧ ਸਿੰਘ ਜੀ ਦੇ ਸਥਾਨ ਤੇ ਜ਼ਰੂਰ ਜਾਣਾ। ਇਹਨਾਂ ਦੋਨਾਂ ਸਿੰਘਾਂ ਨਾਲ ਮੇਰਾ ਬੜਾ ਹੀ ਪ੍ਰੇਮ ਸੀ। ਉਹਨਾਂ ਨੂੰ ਸਮਝ ਲੈਣਾ ਆਪਣਾ ਮਿੱਤਰ, ਤੁਸੀਂ ਮੇਰੇ ਮਿੱਤਰ ਹੀ ਹੋ, ਤੁਸੀਂ ਹੀ ਮੇਰਾ ਸਭ ਕੁਝ ਹੋ। ਉਹ ਦੱਸਦੇ ਹਨ ਕਿ ਉਹਨਾਂ ਨੇ ਪਹਿਲਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾ ਕੇ ਪਾਠ ਕਰਨੇ, ਫਿਰ ਬਾਬਾ ਨੋਧ ਸਿੰਘ ਜੀ ਦੇ ਸਥਾਨ ਤੇ ਜਾ ਕੇ ਵੀ ਪਾਠ ਕਰਨੇ। ਮੈਂ ਬਹੁਤ ਗਰੀਬ ਸੀ, ਪਾਠ ਕਰਦਾ ਰਿਹਾ, ਬਾਣੀ ਪੜ੍ਹਦਾ ਰਿਹਾ, ਸੇਵਾ ਕਰਦਾ ਰਿਹਾ। ਫਿਰ ਸ਼ਹੀਦ ਸਿੰਘਾਂ ਨੇ ਕਿਰਪਾ ਬਖਸ਼ੀ, ਕਾਰੋਬਾਰ ਚੱਲ ਪਿਆ, ਕੋਠੀ ਬਖਸ਼ੀ, ਗੱਡੀ ਬਖਸ਼ੀ, ਬੱਚੇ ਜਵਾਨ ਹੋਏ। ਇਸ ਇਸੇ ਹੀ ਸਥਾਨ ਦੀ ਕਿਰਪਾ ਨਾਲ ਉਹ ਆਪਣੇ ਘਰ-ਬਾਰ ਵਿੱਚ, ਕਾਰੋਬਾਰ ਵਿੱਚ ਸੈੱਟ ਹੋ ਗਏ। ਸਾਰੇ ਹੀ ਬੱਚੇ ਮੇਰੇ ਕੈਨੇਡਾ ਵਿੱਚ ਪੜ੍ਹਦੇ ਸਨ ਤੇ ਉੱਥੇ ਹੀ ਸੈੱਟ ਹੋ ਗਏ। ਉੱਥੇ ਹੀ ਮਹਾਰਾਜ ਜੀ ਦੀ ਕਿਰਪਾ ਨਾਲ ਅਸੀਂ ਜ਼ਮੀਨਾਂ ਦੇ ਮਾਲਕ ਹਾਂ। ਸ਼ਹੀਦ ਸਿੰਘਾਂ ਨੇ ਐਵੇਂ ਉਹਦੇ ਉੱਪਰ ਕਿਰਪਾ ਕੀਤੀ ਕਿ ਉਹ ਦੱਸਦੇ ਹਨ ਕਿ ਸਭ ਕੁਝ ਉਹਨਾਂ ਇਸ ਦਰ ਤੋਂ ਹੀ ਮਿਲਿਆ ਹੈ। ਉਹ ਦੱਸਦੇ ਹਨ ਕਿ ਇੱਕ ਵਾਰ ਉਹ ਬਿਮਾਰ ਹੋ ਗਏ, ਸਰੀਰ ਢਿੱਲਾ ਪੈ ਗਿਆ ਸੀ ਤੇ ਉਹਨਾਂ ਤੋਂ ਉਸ ਦਰ ਤੇ ਜਾਇਆ ਨਾ ਗਿਆ। ਉਹ ਦੱਸਦੇ ਹਨ ਕਿ ਉਸੇ ਦਿਨ ਉਹਨਾਂ ਨੂੰ ਸੁਪਨਾ ਆਇਆ ਕਿ ਉਹ ਉਸੇ ਸਥਾਨ ਤੇ ਬੈਠ ਕੇ ਉੱਥੇ ਪਾਠ ਕਰ ਰਹੇ ਨੇ। ਉਸ ਦਿਨ ਵੀ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰ ਲਈ ਸੀ।
ਜਿਨ੍ਹਾਂ ਦਾ ਪ੍ਰੇਮ ਗੁਰੂ ਨਾਲ ਬਾਣੀ ਨਾਲ ਬਣ ਜਾਂਦਾ ਹੈ, ਗੁਰੂ ਉਹਨਾਂ ਦੇ ਉੱਪਰ ਸ਼ਹੀਦ ਸਿੰਘਾਂ ਦਾ ਪਹਿਰਾ ਲਗਾ ਦਿੰਦੇ ਨੇ। ਸ਼ਹੀਦ ਸਿੰਘਾਂ ਨੂੰ ਉਹਨਾਂ ਨੂੰ ਕਦੇ ਨਹੀਂ ਛੱਡਦੇ, ਉਹਨਾਂ ਨਾਲ ਪੂਰੀ ਦੋਸਤੀ ਨਿਭਾਉਂਦੇ ਨੇ। ਜੇ ਕੋਈ ਉਹਨਾਂ ਨਾਲ ਦੋਸਤੀ ਕਰ ਲੈਂਦਾ ਹੈ ਤਾਂ ਸ਼ਹੀਦ ਸਿੰਘ ਪੂਰਾ ਆਪਣਾ ਫਰਜ਼ ਨਿਭਾਉਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਐਵੇਂ ਕਰਦੇ ਨੇ, ਜੇ ਕੋਈ ਪ੍ਰੇਮ ਭਗਤੀ ਵਿੱਚ ਲੱਗਾ ਹੋਇਆ ਹੈ, ਸਤਿਗੁਰ ਸੱਚੇ ਪਾਤਸ਼ਾਹ ਸੌ ਗੁਣਾ ਜ਼ਿਆਦਾ ਉਸ ਨਾਲ ਪ੍ਰੇਮ ਕਰਦੇ ਨੇ। ਸੋ ਸਾਧ ਸੰਗਤ ਜੀ, ਬਾਣੀ ਅਭਿਆਸ ਦੇ ਨਾਲ ਸਾਨੂੰ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ। ਇੱਦਾਂ ਇਹਦੇ ਵਿੱਚ ਹੀ ਬਰਕਤਾਂ ਨੇ। ਜੇ ਕਲਯੁੱਗ ਦੇ ਵਿੱਚ ਸੁੱਖ ਚਾਹੁੰਦੇ ਹੋ, ਬਰਕਤਾਂ ਚਾਹੁੰਦੇ ਹੋ, ਇੱਕੋ ਇੱਕ ਦਰ ਹੈ ਸਤਿਗੁਰ ਨਾਨਕ ਸਾਹਿਬ ਜੀ ਦਾ। ਮਹਾਰਾਜ ਦੇ ਦਰ 'ਤੇ ਹੀ ਸਾਨੂੰ ਸਾਰੇ ਸੁੱਖ ਲਾਭ ਮਿਲ ਜਾਣੇ ਨੇ। ਇਸ ਤੋਂ ਇਲਾਵਾ ਤੁਹਾਨੂੰ ਹੋਰ ਕਿਤੇ ਸੁੱਖ ਨਹੀਂ ਲੱਭਣਾ, ਕਿਉਂਕਿ ਮਹਾਰਾਜ ਦੀ ਮਿਹਰ ਹੈ ਕਿ ਸੰਗਤ ਤੋਂ ਬਿਨਾਂ ਕਿਤੇ ਸੁੱਖ ਪ੍ਰਾਪਤ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੇ ਬਿਨਾਂ ਕਿਤੇ ਸੁੱਖ ਪ੍ਰਾਪਤ ਨਹੀਂ ਹੁੰਦਾ। ਸ਼ਹੀਦ ਸਿੰਘਾਂ ਦੀ ਸੇਵਾ ਕੀਤੇ ਬਿਨਾਂ ਸੁੱਖ ਪ੍ਰਾਪਤ ਨਹੀਂ ਹੁੰਦਾ। ਸਾਧ ਸੰਗਤ ਜੀ, ਜੇ ਸੁੱਖ ਲੈਣਾ ਹੈ ਤੇ ਇਹਨਾਂ ਦੇ ਦਰ 'ਤੇ ਆਉਣਾ ਪਏਗਾ, ਨਹੀਂ ਤਾਂ ਭਟਕਣਾ ਤਾਂ ਲੱਗਣੀ ਹੀ ਰਹਿਣੀ ਹੈ। ਦੇਵੀ ਦੇਵਤਿਆਂ ਨੇ ਜਦੋਂ ਇਸ ਧਰਤੀ 'ਤੇ ਆਉਣਾ ਸੀ, ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ ਸੀ ਕਿ ਅਸੀਂ ਕਲਯੁੱਗ ਦੀ ਬੰਦਗੀ ਨਹੀਂ ਕਰ ਸਕਦੇ, ਇਹ ਬੰਦਗੀ ਤਾਂ ਬਹੁਤ ਔਖੀ ਹੈ। ਉਸ ਵੇਲੇ ਨਿਰੰਕਾਰ ਜੀ ਨੇ ਆਪਣਾ ਰੂਪ ਬਦਲ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੂਪ ਵਿੱਚ ਸੰਸਾਰ 'ਤੇ ਆਏ ਸੀ। ਉਸ ਤੋਂ ਬਾਅਦ ਇਹ ਸਾਰੀ ਪਰੰਪਰਾ ਚੱਲੀ ਹੈ। ਬਾਬਾ ਸ਼੍ਰੀ ਚੰਦ ਜੀ ਦੇ ਜੋ ਪੰਥ ਹੈ ਜਾਂ ਸ਼ਹੀਦ ਸਿੰਘਾਂ ਦੀਆਂ ਫੌਜਾਂ ਨੇ, ਸਾਧ ਸੰਗਤ ਜੀ, ਉਹ ਸੰਸਾਰ ਨੂੰ ਉਹ ਦਾਤਾਂ ਵੰਡ ਰਹੇ ਹਨ ਤੇ ਖੁਸ਼ੀਆਂ ਵੰਡ ਰਹੇ ਹਨ। ਉਹ ਗੁਰਸਿੱਖ ਦੱਸਦਾ ਹੈ ਕਿ ਇੱਕ ਦਿਨ ਉਹ ਬਾਬਾ ਨੋਜ ਸਿੰਘ ਜੀ ਦੇ ਅਸਥਾਨ 'ਤੇ ਬੈਠਾ ਪਾਠ ਕਰ ਰਿਹਾ ਸੀ। ਉੱਥੇ ਬੈਠਦਿਆਂ ਉਹਨੇ ਅਰਦਾਸ ਕੀਤੀ ਕਿ ਬਾਬਾ ਜੀ, ਮੈਨੂੰ ਇਸ ਸੰਸਾਰ ਵਿੱਚ ਜਿਸ ਚੀਜ਼ ਦੀ ਵੀ ਲੋੜ ਸੀ, ਸਭ ਕੁਝ ਮੈਨੂੰ ਪ੍ਰਾਪਤ ਹੋ ਗਿਆ। ਘਰ-ਬਾਰ ਮਿਲ ਗਿਆ, ਗੱਡੀਆਂ ਕਾਰਾਂ ਮਿਲ ਗਈਆਂ ਤੇ ਬੱਚਿਆਂ ਵਾਲਾ ਹਾਂ, ਬੱਚੇ ਵੀ ਸੈੱਟ ਹੋ ਗਏ ਨੇ, ਮੈਂ ਸਰੀਰੋਂ ਵੀ ਠੀਕ ਹਾਂ, ਸਭ ਕੁਝ ਮਿਲਿਆ ਹੈ ਜੋ ਮੈਂ ਚਾਹੁੰਦਾ ਸੀ। ਉਹ ਕਹਿੰਦਾ ਹੈ ਕਿ ਮਹਾਰਾਜ ਜੀ, ਤੁਸੀਂ ਮੇਰੇ 'ਤੇ ਕਿਰਪਾ ਕਰੋ ਤੇ ਮੈਨੂੰ ਦਰਸ਼ਨ ਦਿਓ। ਉਹ ਕਹਿੰਦਾ ਹੈ ਕਿ ਮੈਂ ਐਵੇਂ ਹੀ ਅਰਦਾਸ ਕੀਤੀ ਕਿ ਸ਼ਹੀਦ ਸਿੰਘੋ, ਕਿ ਮੈਨੂੰ ਤੁਹਾਡੇ ਦਰਸ਼ਨ ਹੋ ਜਾਣ, ਮੈਂ ਤੁਹਾਡੇ ਦਰਸ਼ਨ ਝੇਲਣ ਜੋਗਾ ਹੋ ਜਾਵਾਂ। ਤੇ ਨਾਲ ਹੀ ਇਹ ਵੀ ਅਰਦਾਸ ਕੀਤੀ, ਜਦੋਂ ਸਤਿਗੁਰ ਪਾਤਸ਼ਾਹ ਜੀ ਦੇ ਦਰਸ਼ਨ ਮੰਗਦੇ ਹਾਂ ਕਿ ਸਤਿਗੁਰ ਜੀ ਤੁਹਾਡੇ ਦਰਸ਼ਨ ਅਸੀਂ ਝੱਲ ਸਕੀਏ, ਕਿਉਂਕਿ ਸਤਿਗੁਰ ਜੀ ਦੇ ਦਰਸ਼ਨ ਅਸੀਂ ਝੱਲ ਨਹੀਂ ਸਕਦੇ, ਕਿਉਂਕਿ ਸਾਧ ਸੰਗਤ ਜੀ, ਇਹ ਪਵਿੱਤਰ ਰੂਹਾਂ ਦੇ ਦਰਸ਼ਨ ਸਾਡੇ ਕੋਲੋਂ ਝੱਲੇ ਨਹੀਂ ਜਾਂਦੇ।
ਇਹ ਵੀ ਅਰਦਾਸ ਤੁਸੀਂ ਨਾਲ ਹੀ ਕਰਨੀ ਹੈ। ਉਹ ਗੁਰਸਿੱਖ ਦੱਸਦੇ ਹਨ ਕਿ ਐਵੇਂ ਹੀ ਉਹਨਾਂ ਉਸ ਅਸਥਾਨ 'ਤੇ ਜਾ ਕੇ ਅਰਦਾਸ ਕਰਨੀ। ਇੱਕ ਵਾਰ ਉਹਨੇ ਅਰਦਾਸ ਕੀਤੀ ਤੇ ਜਦੋਂ ਅੱਖਾਂ ਖੋਲ੍ਹੀਆਂ ਤੇ ਉਹਨਾਂ ਦੇ ਸਾਹਮਣੇ ਦੋ ਸਰੂਪ ਖੜ੍ਹੇ ਸਨ, ਉੱਚੇ ਜਵਾਨ ਤੇ ਦੋਨਾਂ ਹੀ ਬਜ਼ੁਰਗ ਸਨ ਤੇ ਦੋਨਾਂ ਦੇ ਹੀ ਵੱਡੇ ਵੱਡੇ ਦਾੜੇ ਸਨ ਅਤੇ ਉਹਨਾਂ ਨੇ ਆਪਣੇ ਹੱਥਾਂ ਵਿੱਚ ਵੱਡੇ ਵੱਡੇ ਬਰਛੇ ਫੜੇ ਹੋਏ ਸਨ, ਸਿਰਾਂ 'ਤੇ ਦੁਮਾਲੇ ਸਜਾਏ ਹੋਏ ਸਨ। ਉਹ ਕਹਿੰਦੇ ਹਨ ਕਿ ਕਹਿਣ ਦਾ ਭਾਵ ਉਹਨਾਂ ਦਾ ਕੱਦ ਕਾਠ ਐਵੇਂ ਸੀਗਾ ਜਿਵੇਂ ਬਾਬਾ ਦੀਪ ਸਿੰਘ ਜੀ ਤੇ ਬਾਬਾ ਨੋਜ ਸਿੰਘ ਜੀ ਦਾ ਹੋਵੇ। ਇਸ ਤਰ੍ਹਾਂ ਉਹਨਾਂ ਨੂੰ ਉਹਨਾਂ ਦੇ ਦਰਸ਼ਨ ਹੋਏ। ਸਾਧ ਸੰਗਤ ਜੀ, ਕਹਿੰਦੇ ਹਨ ਕਿ ਜਦੋਂ ਦਰਸ਼ਨ ਦੀਦਾਰ ਹੁੰਦੇ ਨੇ ਤਾਂ ਉਹਨੇ ਹੱਥ ਜੋੜ ਕੇ ਉਹਨਾਂ ਨੂੰ ਨਮਸਕਾਰ ਕੀਤਾ ਤੇ ਜਦੋਂ ਉਹਨੇ ਨਮਸਕਾਰ ਕਰਕੇ ਅੱਖਾਂ ਖੋਲ੍ਹੀਆਂ ਤੇ ਉਸਨੂੰ ਉਹ ਨਜ਼ਰ ਨਹੀਂ ਆਏ। ਐਵੇਂ ਹੀ ਉਸ ਗੁਰਸਿੱਖ ਕਹਿੰਦਾ ਹੈ ਕਿ ਮੈਨੂੰ ਸ਼ਹੀਦ ਸਿੰਘਾਂ ਦੇ ਦਰਸ਼ਨ ਹੋਏ। ਉਹ ਕਹਿੰਦਾ ਹੈ ਕਿ ਮੈਂ ਬਹੁਤ ਸਾਰੇ ਲੋਕਾਂ ਨੂੰ ਦੱਸਿਆ ਕਿ ਮੈਨੂੰ ਉਹਨਾਂ ਦੇ ਦਰਸ਼ਨ ਹੋਏ ਹਨ, ਕਿਉਂਕਿ ਮੇਰਾ ਉਹਨਾਂ ਨਾਲ ਪ੍ਰੇਮ ਬਹੁਤ ਜ਼ਿਆਦਾ ਹੈ ਅਤੇ ਉਹ ਹਰ ਇੱਕ ਨੂੰ ਕਹਿੰਦਾ ਹੈ ਕਿ ਤੁਸੀਂ ਵੀ ਬਾਬਾ ਜੀ ਦੇ ਦਰਸ਼ਨ ਮੰਗਿਆ ਕਰੋ। ਜਦੋਂ ਸ਼ਹੀਦ ਸਿੰਘਾਂ ਦੇ ਦਰਸ਼ਨ ਹੋ ਜਾਣ ਤਾਂ ਖਾਲਸਾ ਜੀ, ਕੋਈ ਵੀ ਇੱਛਾ ਮਨ ਵਿੱਚ ਨਹੀਂ ਰਹਿ ਜਾਵੇਗੀ। ਇਹਨਾਂ ਜਿਨ੍ਹਾਂ 'ਤੇ ਕਿਰਪਾ ਕਰਕੇ ਸ਼ਹੀਦ ਸਿੰਘ ਦਰਸ਼ਨ ਦੇ ਦਿੰਦੇ ਹਨ, ਸੰਗਤ ਜੀ, ਉਹਦੇ ਜਨਮ ਜਨਮ ਦੇ ਰੋਗ ਕੱਟ ਜਾਂਦੇ ਨੇ, ਕਸ਼ਟ ਕੱਟ ਜਾਂਦੇ ਨੇ ਤੇ ਨਾਲ ਹੀ ਉਹਦੇ ਘਰ ਦਲਿੱਦਰ ਆਪ ਹੀ ਖਤਮ ਹੋ ਜਾਂਦਾ ਹੈ। ਸੰਗਤ ਜੀ, ਜੇ ਸ਼ਹੀਦ ਸਿੰਘਾਂ ਦੇ ਦਰਸ਼ਨ ਹੋ ਜਾਣ ਤੇ ਉਸ ਤੋਂ ਬਾਅਦ ਕੋਈ ਵੀ ਇੱਛਾ ਨਹੀਂ ਰਹਿ ਜਾਂਦੀ, ਕਿਉਂਕਿ ਸ਼ਹੀਦ ਸਿੰਘਾਂ ਦੇ ਦਰਸ਼ਨ ਦੁਰਲੱਭ ਹਨ। ਦਰਸ਼ਨ ਕਿਸੇ ਕਿਸੇ ਨੂੰ ਹੀ ਹੋਏ ਕਰਦੇ ਹਨ। ਉਹ ਗੁਰਸਿੱਖ ਵਿਰਲੇ ਹੀ ਹੁੰਦੇ ਹਨ ਜਿਨ੍ਹਾਂ ਨੂੰ ਸ਼ਹੀਦ ਸਿੰਘਾਂ ਦੇ ਦਰਸ਼ਨ ਹੁੰਦੇ ਨੇ। ਐਵੇਂ ਉਹ ਗੁਰਸਿੱਖ ਪਿਆਰਾ ਦੱਸਦਾ ਹੈ ਕਿ ਉਹਨੂੰ ਸ਼ਹੀਦ ਸਿੰਘਾਂ ਦੇ ਦਰਸ਼ਨ ਹੋਏ ਅਤੇ ਉਹ ਹਰ ਕਿਸੇ ਨੂੰ ਕਹਿੰਦਾ ਫਿਰਦਾ ਹੈ ਕਿ ਤੁਸੀਂ ਵੀ ਉਸ ਦਰ 'ਤੇ ਜਾ ਕੇ ਅਰਦਾਸ ਕਰਿਆ ਕਰੋ ਤੇ ਸੇਵਾ ਕਰਿਆ ਕਰੋ। ਸਮਝਣ ਵਾਲਿਆਂ ਵਾਸਤੇ ਤਾਂ ਬਹੁਤ ਕੁਝ ਹੈ, ਪਰ ਜਿਹੜੇ ਨਹੀਂ ਸਮਝਦੇ ਇਸ ਗੱਲ ਨੂੰ ਤਰਕ ਜ਼ਰੂਰ ਕਰਦੇ ਹਨ ਤੇ ਉਹਨਾਂ ਦੇ ਲਈ ਕੁਝ ਕੀਤਾ ਵੀ ਨਹੀਂ ਜਾ ਸਕਦਾ। ਉਹ ਅੱਜ ਵੀ ਡੁੱਬੇ ਹਨ ਅਤੇ ਡੁੱਬੇ ਹੀ ਰਹਿਣਗੇ। ਉਹਨਾਂ ਦੀ ਦਾਤ ਵਿੱਚ ਅਸੀਂ ਨਹੀਂ ਪੈਣਾ। ਸਤਿਗੁਰ ਜੀ 'ਤੇ ਅਸੀਂ ਭਰੋਸਾ ਰੱਖਣਾ ਹੈ, ਜਿਹੜੀ ਐਡੀ ਵੱਡੀ ਸ੍ਰਿਸ਼ਟੀ ਨੂੰ ਮਾਣ ਬਖਸ਼ ਬਖਸ਼ ਰਹੇ ਹਨ, ਖੁਸ਼ੀਆਂ ਬਖਸ਼ ਰਹੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਅਤੇ ਚੜ੍ਹਦੀ ਕਲਾ ਬਖਸ਼ਣ। ਸ਼ਹੀਦ ਸਿੰਘਾਂ ਨੂੰ ਨਮਸਕਾਰ ਕਰਦੇ ਰਹੋ, ਮਹਾਰਾਜ ਜੀ ਤੁਹਾਡੇ ਉੱਤੇ ਚੜ੍ਹਦੀ ਕਲਾ ਬਖਸ਼ਣਗੇ। ਸਾਧ ਸੰਗਤ ਜੀ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।